Hajipur ਦੇ ਪਿੰਡ ਨਿੱਕੂ ਚੱਕ ਵਿਖੇ ਫੁੱਲਾਂ ਨਾਲ ਸਜਿਆ ਗੁਰੂ ਕਿਰਪਾ ਨਿਵਾਸ, ਵਿਹੜੇ ਵਿੱਚ ਡਡਵਾਲ ਪਰਿਵਾਰ ਦੀ ਚਹਿਲ ਪਹਿਲ, ਪਿੰਡ ਵਾਸੀਆਂ ਅਤੇ ਰਿਸ਼ਤੇਦਾਰਾਂ ਦੀ ਆਮਦ ਖੁਸ਼ਨੁਮਾ ਮਾਹੌਲ ਦੀ ਹਾਲ ਬਿਆਨੀ ਕਰ ਰਹੀ ਹੈ। ਇਸ ਦੇ ਪਿੱਛੇ ਦਾ ਕਾਰਨ ਵੀ ਦੱਸ ਦਈਏ ਕਿ ਇਲਾਕੇ ਵਿੱਚ ਚੰਗੇ ਰਸੂਖਦਾਰ ਪਰਿਵਾਰ, ਉੱਘੀ ਸ਼ਖਸੀਅਤ ਦੇ ਮਾਲਕ ਅਤੇ ਦਿੱਲੀ ਬਿਜਲੀ ਬੋਰਡ ਵਿੱਚ ਐਕਸੀਅਨ ਰਹੇ ਸਵਰਗਵਾਸੀ ਜੀਤ ਸਿੰਘ ਅਤੇ ਮਾਤਾ ਸੰਤੋਸ਼ ਕੁਮਾਰੀ ਦੇ ਸਪੁੱਤਰ ਡਾਕਟਰ ਪ੍ਰੋਫੈਸਰ ਦੀਪਕ ਡਡਵਾਲ, ਜੋ ਲਾਂਡਰਾ ਯੂਨੀਵਰਸਿਟੀ ਮੋਹਾਲੀ ਦੇ ਇਲੈਕਟ੍ਰੋਨਿਕ ਵਿਭਾਗ ਵਿੱਚ ਪਿਛਲੇ ਲੰਬੇ ਸਮੇਂ ਤੋਂ ਬਤੌਰ ਪ੍ਰੋਫੈਸਰ ਵਜੋਂ ਸੇਵਾਵਾਂ ਨਿਭਾ ਰਹੇ ਹਨ, ਨੂੰ ਆਪਣੇ ਪੁਰਖਿਆਂ ਦੀ ਜਨਮ, ਕਰਮ ਭੂਮੀ ਅਤੇ ਮਿੱਟੀ ਦੀ ਖੁਸ਼ਬੂ ਦੀ ਖਿੱਚ ਨੇ ਜੱਦੀ ਘਰ ਗੁਰੂ ਕਿਰਪਾ ਨਿਵਾਸ ਵਿਖੇ ਪਰਤਣ ਨੂੰ ਮਜਬੂਰ ਕਰ ਦਿੱਤਾ। ਡਾਕਟਰ ਦੀਪਕ ਡਡਵਾਲ ਆਪਣੀ ਧਰਮ ਪਤਨੀ ਰੀਮਾ ਡਡਵਾਲ ਸਮੇਤ ਪੁਰਖਿਆਂ ਦੇ ਘਰ ਪੁੱਜੇ ਅਤੇ ਘਰ ਦਾ ਨਵੀਨੀਕਰਨ ਕਰਵਾਇਆ ਗਿਆ। ਇੱਥੇ ਇਹ ਗੱਲ ਵੀ ਜ਼ਿਕਰਯੋਗ ਹੈ ਕਿ ਸੁਨਹਿਰੀ ਭਵਿੱਖ ਦੀ ਵਿਉਂਤਬੰਦੀ ਕਰਕੇ ਕਾਰੋਬਾਰ ਅਤੇ ਨੌਕਰੀ ਦੇ ਸਿਲਸਿਲੇ ਵਿੱਚ ਪਿੰਡਾਂ ਵਿੱਚੋਂ ਸ਼ਹਿਰਾਂ ਵੱਲ ਨੂੰ ਨਿਕਲੇ ਨੌਜਵਾਨੀ ਦੇ ਕਦਮ ਅਕਸਰ ਵਾਪਸ ਪਿੰਡਾਂ ਨੂੰ ਨਹੀਂ ਮੁੜੇ ਅਤੇ ਪਰਿਵਾਰ ਸਮੇਤ ਸ਼ਹਿਰਾਂ ਵਿੱਚ ਹੀ ਵਸ ਗਏ। ਪਰ ਇੱਥੇ ਡਾਕਟਰ ਪ੍ਰੋਫੈਸਰ ਦੀਪਕ ਡਡਵਾਲ ਵੱਲੋਂ ਭਵਿੱਖ ਵਿੱਚ ਪਰਿਵਾਰ ਸਮੇਤ ਸੇਵਾ ਮੁਕਤੀ ਤੋਂ ਬਾਅਦ ਆਪਣੇ ਪੁਰਖਿਆਂ ਦੇ ਪਿੰਡ ਖੁੱਲ੍ਹੀ ਆਬੋ ਹਵਾ ਵਿੱਚ ਮਿੱਟੀ ਨਾਲ ਜੁੜ ਕੇ ਰਹਿਣ ਦਾ ਲਿਆ ਫੈਸਲਾ ਸ਼ਲਾਘਾਯੋਗ ਹੈ। ਇਸੇ ਫੈਸਲੇ ਦੀ ਖੁਸ਼ੀ ਨੂੰ ਸਾਂਝਾ ਕਰਨ ਲਈ ਪਰਿਵਾਰ ਵੱਲੋਂ ਘਰ ਵਿੱਚ ਪੂਜਾ ਅਰਚਨਾ ਅਤੇ ਸਤਸੰਗ ਕਰਵਾਇਆ ਗਿਆ ਅਤੇ ਇਕੱਤਰ ਰਿਸ਼ਤੇਦਾਰਾਂ, ਸੱਜਣਾ ਸਨੇਹੀਆਂ ਲਈ ਭੋਜਨ ਦੇ ਵੀ ਵਿਸ਼ੇਸ਼ ਪ੍ਰਬੰਧ ਕੀਤੇ ਗਏ। ਪ੍ਰੋਫੈਸਰ ਸਾਹਿਬ ਵੱਲੋਂ ਲਏ ਗਏ ਇਸ ਫੈਸਲੇ ਤੇ ਸੱਜਣਾ ਅਤੇ ਰਿਸ਼ਤੇਦਾਰਾਂ ਵੱਲੋਂ ਵੀ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ। ਇਸ ਮੌਕੇ ਡਾਕਟਰ ਪ੍ਰੋਫੈਸਰ ਦੀਪਕ ਡਡਵਾਲ ਹੋਰਾਂ ਵੀ ਸੇਵਾ ਮੁਕਤੀ ਤੋਂ ਬਾਅਦ ਪਿੰਡ ਵਿੱਚ ਹੀ ਵਸਣ ਦੀ ਗੱਲ ਆਖਦਿਆਂ ਨਵੀਂ ਪੀੜ੍ਹੀ ਨੂੰ ਮਿੱਟੀ ਅਤੇ ਸੱਭਿਆਚਾਰ ਨਾਲ ਜੋੜਨ ਅਤੇ ਭਵਿੱਖ ਵਿੱਚ ਇਸੇ ਘਰ ਰਹਿ ਕੇ ਸ਼ਾਂਤਮਈ ਅਤੇ ਸਾਦੇ ਢੰਗ ਨਾਲ ਜੀਵਨ ਜਿਊਣ ਦੇ ਨਾਲ ਨਾਲ ਪਿੰਡ ਦੇ ਨੌਜਵਾਨ ਪੀੜ੍ਹੀ ਨੂੰ ਆਪਣੇ ਮਾਤਾ ਪਿਤਾ ਦੀ ਸੇਵਾ, ਨਸ਼ਿਆਂ ਤੋਂ ਦੂਰ ਰਹਿ ਕੇ ਜੀਵਨ ਦੇ ਮੁਕਾਮ ਨੂੰ ਹਾਸਲ ਕਰਨ ਲਈ ਮਿਹਨਤ ਅਤੇ ਲਗਨ ਨਾਲ ਸਿੱਖਿਆ ਪ੍ਰਾਪਤ ਕਰਨ, ਸਮਾਜ ਅਤੇ ਦੇਸ਼ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਪਾਉਣ ਲਈ ਪ੍ਰੇਰਿਤ ਕਰਨਾ ਦੱਸਿਆ। ਇਸ ਮੌਕੇ ਪੰਜਾਬ ਸਟੇਟ ਰਾਜਪੂਤ ਵੈਲਫੇਅਰ ਬੋਰਡ ਦੇ ਸਾਬਕਾ ਚੇਅਰਮੈਨ ਕੈਪਟਨ RS Pathania, ਮਾਤਾ ਸੰਤੋਸ਼ ਕੁਮਾਰੀ, ਨੀਰੂ ਜਸਵਾਲ, ਬਲਰਾਜ ਜਸਵਾਲ, ਬਬੀਤਾ ਚੌਹਾਨ, ਕਰਨਲ ਸੁਧੀਰ ਚੌਹਾਨ, ਅਨੀਤਾ ਠਾਕੁਰ, ਡਾਕਟਰ ਰਜੀਵਪਾਲ ਸਿੰਘ, ਰਜਨੀ ਕੰਵਰ, ਡਾਕਟਰ ਅਜੇਪਾਲ ਸਿੰਘ, ਰਣਵਿਜੇ ਸਿੰਘ ਡਡਵਾਲ, ਰਾਜਵੀਰ ਸਿੰਘ ਡਡਵਾਲ ਵੱਲੋਂ ਵੀ ਆਏ ਹੋਏ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ। News Charda Punjab ਦੇ ਲਈ ਧਰਮਚੰਦ ਮੁਕੇਰੀਆਂ।
तेरे संग ला दिए, प्रीति लगा के सारे जग के सहारे मैंने पा दिए। करके स्नान माँ, तेरे नाम माँ, सोए हुए भाग जगा लिए। ओ, मिल गया मुझे ठिकाना तेरे नाम का, मिल गया माँ खजाना तेरे नाम का, मिल गया माँ खजाना तेरे नाम का। हो गया माँ दीवाना तेरे नाम का, मिल गया माँ खजाना तेरे नाम का।
ਪਹਿਲਾਂ ਤਾਂ ਸਭ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਮੇਰਾ ਨਾਮ ਡਾਕਟਰ ਦੀਪਕ ਡਡਵਾਲ ਹੈ। ਇਹ ਮੇਰੀ ਮਿਸਿਸ ਹੈਗੇ ਰੀਮਾ ਡਡਵਾਲ। ਐਂਡ ਸਾਡਾ ਜਿਹੜਾ ਘਰ ਹੈਗਾ, ਅਸੀਂ ਪੰਚਕੂਲਾ ਰਹਿੰਦੇ ਹਾਂ, ਲੇਕਿਨ ਅੱਜ ਅਸੀਂ ਆਪਣੇ ਪਿੰਡ ਨਿੱਕੂ ਚੱਕ, ਡਿਸਟ੍ਰਿਕਟ ਹੁਸ਼ਿਆਰਪੁਰ, Hajipur 'ਚ ਆ ਕਰ ਆਪਣੇ ਪੁਸ਼ਤੈਨੀ ਘਰ ਨੂੰ ਪਿਛਲੇ 8 ਮਹੀਨੇ ਤੋਂ ਰੈਨੋਵੇਟ ਕੀਤਾ ਹੈ। ਤਾਂ ਅੱਜ ਅਸੀਂ ਆਪਣੇ ਘਰ ਦਾ ਗ੍ਰਹਿ ਪ੍ਰਵੇਸ਼, ਕੀਰਤਨ, ਸਤਸੰਗ ਦਾ ਪ੍ਰੋਗਰਾਮ ਆਯੋਜਨ ਕੀਤਾ ਸੀ। ਤਾਂ ਹੁਣ ਗੁਰੂ ਦਾ ਲੰਗਰ ਵੀ ਚੱਲ ਰਿਹਾ ਹੈ। ਤਾਂ ਪਿਤਾ ਜੀ ਸਾਡੇ ਬਿਜਲੀ ਬੋਰਡ 'ਚ ਐਕਸੀਅਨ ਸੀ ਦਿੱਲੀ, ਤਾਂ ਪੰਚਕੂਲਾ ਅਸੀਂ ਰਿਹਾਇਸ਼ ਬਣਾਈ, ਬਟ ਇਹ ਪਿੰਡ ਦੀ ਜਿਹੜੀ ਖੁਸ਼ਬੂ ਹੈ, ਜਿਹੜੀ ਪੰਜਾਬ ਦੀ ਮਿੱਟੀ ਹੈ, ਉਹ ਖੁਸ਼ਬੂ ਸਾਨੂੰ ਵਾਪਸ ਖਿੱਚ ਲਿਆਈ। ਤਾਂ ਅਸੀਂ ਇਹ ਫੈਸਲਾ ਲਿੱਤਾ ਕਿ ਅਸੀਂ ਵਾਪਸ ਇਸ ਪਿੰਡ 'ਚ ਆਵਾਂਗੇ, ਤਾਂ ਆਪਣੀ ਜਿਹੜੀ ਪੁਸ਼ਤਾਂ ਦੀ, ਪੁਰਖਾਂ ਦੀ ਜ਼ਮੀਨਾਂ ਹੈਗੀਆਂ, ਉਨ ਜ਼ਮੀਨਾਂ ਨੂੰ ਲੁੱਕ ਆਫਟਰ ਕਰਕੇ ਜਿਹੜਾ ਸਾਡਾ ਬਜ਼ੁਰਗ ਹੈਗੇ ਜਿਹੜੇ, ਜਿਨ੍ਹਾਂ ਦੀ ਇਹ ਕਰਮ ਭੂਮੀ ਹੈ, ਧਰਮ ਭੂਮੀ ਹੈ, ਉਸ ਧਰਤੀ ਨੂੰ ਅਸੀਂ ਸੰਭਾਲਾਂਗੇ। ਤਾਂ ਉਹਦੀ ਸ਼ੁਰੂਆਤ ਅਸੀਂ ਅੱਜ ਆਪਣੇ ਇਸ ਮਕਾਨ ਨੂੰ, ਜਿਹੜਾ ਸਾਡੇ ਪੁਸ਼ਤੈਨੀ ਮਕਾਨ ਹੈ, ਜਿਹੜਾ ਬੜੀ ਕਿਸਮਤ ਨਾਲ ਬਜ਼ੁਰਗਾਂ ਨੇ ਸਾਨੂੰ ਜ਼ਿੰਮੇਵਾਰੀ ਸੌਂਪੀ ਹੈ, ਅਸੀਂ ਇਸ ਮਕਾਨ ਨੂੰ ਪਿਛਲੇ 8 ਮਹੀਨੇ 'ਚ ਤਿਆਰ ਕਰਕੇ ਅੱਜ ਕੀਰਤਨ ਦਾ ਪ੍ਰੋਗਰਾਮ, ਸਵੇਰੇ ਮਹਾਤਮਾ ਜੀ ਵੀ ਆਏ ਸੀ ਦਸੂਆ ਤੋਂ, ਸਵਾਮੀ ਵਿਵੇਕਾਨੰਦ ਜੀ ਮਹਾਰਾਜ, ਤਾਂ ਉਹਨਾਂ ਨੇ ਬੜਾ ਸੋਹਣਾ ਪ੍ਰੋਗਰਾਮ ਇੱਥੇ ਸਤਸੰਗ ਕੀਤਾ। ਤਾਂ ਅਸੀਂ ਆਪਣੇ ਸਾਰੇ ਕੁਨਬੇ, ਪਿੰਡ ਵਾਲੇ ਲੋਕੀ, ਆਪਣੇ ਹੋਰ ਜਾਣਕਾਰ ਸਭ ਨੂੰ ਇੱਥੇ ਸੱਦਿਆ। ਤਾਂ ਬੇਸਿਕਲੀ ਜਿਹੜਾ ਏਮ ਸੀ ਇਸ ਪ੍ਰੋਗਰਾਮ ਦਾ, ਉਹ ਇਹੀ ਹੈ ਕਿ ਇੱਕ ਤਾਂ ਧਾਰਮਿਕ ਪ੍ਰੋਗਰਾਮ ਹੋਏਗਾ, ਇੱਕ ਜਿਹੜੇ ਨੌਜਵਾਨ ਹੈਗੇ, ਜਿਹੜੇ ਫੈਮਿਲੀ 'ਚ ਹੈਗੇ, ਜਿਹੜੇ ਬਾਹਰ ਯਾਰ ਦੋਸਤ ਹੈ, ਉਹਨਾਂ ਨੌਜਵਾਨਾਂ ਨੂੰ ਇੱਕ ਇਹ ਸੀਖ ਦਿੱਤੀ ਹੈ ਕਿ ਤੁਸੀਂ ਬਾਹਰ ਜ਼ਰੂਰ ਰਹਿੰਦੇ ਹੋ, ਲੇਕਿਨ ਤੁਸੀਂ ਆਪਣੇ ਪਿੰਡ ਨੂੰ ਨਾ ਛੱਡੋ, ਪਿੰਡ 'ਚ ਵਾਪਸ ਆਓ। ਤੁਸੀਂ ਆਪਣੇ ਬਾਹਰ ਜਿੱਥੇ ਵੀ ਹੋ, ਆਪਣਾ ਕੰਮ ਧੰਦਾ ਕਰੋ ਔਰ ਆਪਣੀ ਇਮਾਨਦਾਰੀ ਨਾਲ ਕੰਮ ਕਰਕੇ ਆਪਣੀ ਮਿੱਟੀ ਨਾਲ ਜੁੜੋ। ਜਿਹੜੇ ਬਾਹਰ ਨਸ਼ੇ ਹੈਗੇ, ਨਸ਼ੇ ਤੋਂ ਵੀ ਦੂਰ ਰਹੋ, ਇਸ ਮਿੱਟੀ 'ਚ ਵਾਪਸ ਆਓ, ਇਸ ਮਿੱਟੀ 'ਚ ਜੁੜੋ, ਤਾਂ ਇਸ ਮਿੱਟੀ 'ਚ ਆ ਕੇ ਆਪਣੀ ਇਮਾਨਦਾਰੀ ਨਾਲ ਰੋਟੀ ਕਮਾਓ। ਬਾਕੀ ਦੂਜਾ ਮੈਸੇਜ ਇਹ ਹੈ ਕਿ ਅਸੀਂ ਜਿਸ ਵੇਲੇ ਮੈਂ ਸੇਵਾ ਮੁਕਤ ਹੋ ਜਾਵਾਂਗਾ, ਮੈਂ ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਲਾਂਡਰਾਂ 'ਚ 6 ਸਾਲ ਤੋਂ ਇਲੈਕਟ੍ਰੋਨਿਕਸ ਡਿਪਾਰਟਮੈਂਟ 'ਚ ਪ੍ਰੋਫੈਸਰ ਹੈਗਾ, ਤਾਂ ਟੋਟਲ ਮੈਨੂੰ 17 ਸਾਲ ਅੱਜ ਟੀਚਿੰਗ ਲਾਈਨ 'ਚ ਹੋ ਗਏ। ਮੈਂ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਡਿਪਾਰਟਮੈਂਟ 'ਚ ਹੈਗਾ। ਮੈਂ ਆਪਣਾ ਸੇਵਾ ਮੁਕਤ ਹੋ ਜਾਵਾਂਗਾ, ਮੈਂ ਆਪਣੇ ਪਿੰਡ 'ਚ ਹੀ ਬਸਣਾ ਹੈ, ਇਹਨੂੰ ਹੀ ਮੈਂ ਆਪਣੇ ਪਿੰਡ ਨੂੰ ਸਵਾਰਨਾ ਹੈ। ਇਹ ਮੇਰਾ ਲਕਸ਼ ਹੈ ਜੀ ਜ਼ਿੰਦਗੀ। ਮੈਂ ਸੇਵਾ ਮੁਕਤੀ ਦੇ ਬਾਅਦ ਇੱਥੇ ਆਵਾਂਗਾ ਤਾਂ ਸਭ ਤੋਂ ਪਹਿਲਾਂ ਤਾਂ ਮੇਰੇ ਜਿਹੜੇ ਪਿੰਡ ਦੇ ਨੌਜਵਾਨ ਬੱਚੇ ਹੈ, ਉਹਨਾਂ ਬਾਰੇ, ਮੈਂ ਖੁਦ ਟੀਚਿੰਗ ਲਾਈਨ ਦਾ ਹਾਂ, ਐਜੂਕੇਸ਼ਨ ਲਾਈਨ 'ਚ ਸਭ ਤੋਂ ਪਹਿਲਾਂ mentoring and counselling and guidance, ਜਿਹੜੇ ਪਿੰਡ ਦੇ ਬੱਚੇ ਹੈਗੇ, ਜਿਹੜੇ ਬਾਹਰ ਨਹੀਂ ਜਾ ਪਾ ਰਹੇ ਹੈ, ਉਹਨਾਂ ਨੂੰ ਮੈਂ ਪਹਿਲਾਂ ਤਾਂ ਮੈਂਟਰਿੰਗ ਕਰਾਂਗਾ, ਕਾਉਂਸਲਿੰਗ ਕਰਾਂਗਾ। ਉਹਦੇ ਬਾਅਦ ਮੈਂ ਬੱਚਿਆਂ ਨੂੰ ਥੋੜਾ ਟਾਈਮ ਕੱਢ ਕੇ ਪੜ੍ਹਾਵਾਂਗਾ ਵੀ, ਉਹਨਾਂ ਨੂੰ ਚੰਗੀ ਸਿੱਖਿਆ ਦੇਵਾਂਗਾ। ਨਾਲ ਉਹਦੇ ਬਾਅਦ ਜਿਹੜੀ ਜਿਹੜੀ ਸਰਕਾਰ ਦੀ ਯੋਜਨਾ ਇਸ ਪਿੰਡ 'ਚ ਆ ਰਹੀ ਹੈ, ਜਿਹੜਾ ਪਿੰਡ ਦੀ ਕੋਈ ਤਰੱਕੀ ਹੋ ਸਕਦੀ ਹੈ, ਉਸ ਦੇ 'ਚ ਵੀ ਅਸੀਂ ਹਿੱਸਾ ਲਵਾਂਗੇ, ਅਸੀਂ ਆਪਣੀ ਕੰਟਰੀਬਿਊਸ਼ਨ ਦੇਵਾਂਗੇ। ਨਾਲ ਜਿਹੜੇ ਧਾਰਮਿਕ ਪ੍ਰੋਗਰਾਮ ਇਸ ਪਿੰਡ 'ਚ ਹੋ ਸਕਦੇ ਹੈ, ਜਿਹੜੀ ਕੰਟਰੀਬਿਊਸ਼ਨ ਹੋ ਸਕਦੀ ਹੈ, ਉਹਦੇ 'ਚ ਵੀ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ।
ਜਿਹੜਾ ਇਹਨਾਂ ਦਾ ਜਜ਼ਬਾ ਹੈ ਕਿ ਆਪਣੀ ਵਿਰਾਸਤ ਨੂੰ ਸਾਂਭ ਰਹੇ ਆ, ਇੱਥੇ ਆ ਕੇ ਘਰ ਨੂੰ ਥੋੜਾ ਰੈਨੋਵੇਟ ਕੀਤਾ so that whenever they come, they are comfortable. ਮੈਂ ਉਹਦਾ ਬੜਾ ਸ਼ਲਾਘਾ ਕਰਦਾ। It's a good point ਤੇ ਇਹ ਹੋਣਾ ਵੀ ਚਾਹੀਦਾ। ਹੁੰਦਾ ਕੀ ਹੈ, ਜਦੋਂ ਅਸੀਂ ਆਪਣਾ ਪਿਛੋਕੜ ਛੱਡ ਕੇ ਸ਼ਹਿਰਾਂ ਚਲੇ ਜਾਂਦੇ ਹਾਂ, ਅਸੀਂ ਉੱਥੇ ਦੇ ਹੋ ਕੇ ਰਹਿ ਜਾਂਦੇ ਹਾਂ।
ਤੇ ਜਿਹੜਾ ਪਿੱਛੇ ਸਾਡਾ ਪਿਛੋਕੜ ਹੈ, ਸਾਡੀ ਜਾਇਦਾਦ ਹੈ, ਉਹਦੇ ਨਾਲ ਜੇ ਅਸੀਂ ਅਟੈਚ ਰਵਾਂਗੇ, ਅਸੀਂ ਆਪਣੀ ਜੜ੍ਹਾਂ ਨਾਲ ਜੁੜੇ ਰਵਾਂਗੇ। ਮੈਂ ਇੱਕ ਵਾਰ ਦੋ ਕੁ ਲਾਈਨਾਂ ਲਿਖੀਆਂ ਸੀ, ਉਹ NRI ਨੇ ਬਹੁਤ ਪਸੰਦ ਕੀਤੀਆਂ ਕਿ पुरखों की जमीन बेच के विदेश ना जाया करो, हो सकता है एक दिन लौटना पड़े, अपने गांव में एक घर बनाया करो। So I appreciate their efforts and their attachment. ਤੇ ਸਾਰਿਆਂ ਦੀ ਹੈ, ਇਹਨਾਂ ਦੀ ਫੈਮਿਲੀ ਦੀ ਬਹੁਤ ਅੱਛਾ ਐਂਡ ਹੋਣਾ ਵੀ ਚਾਹੀਦਾ। ਅਸੀਂ ਜੇ ਪਿਛਲੀ ਕੋਈ ਗੱਲ ਕਰੀਏ ਤੇ ਮਾਈ ਫਾਦਰ ਇਨ ਲਾਅ, ਇਹਨਾਂ ਦੇ ਬਾਬਾ ਜੀ, he was a retired honorary captain ਤੇ ਬੜੇ ਅੱਛੇ ਸੁਭਾਅ ਦੇ, ਇੱਥੇ ਪਿੰਡ ਦੇ ਨਿੱਕੂ ਚੱਕ ਦੇ ਸਰਪੰਚ ਵੀ ਰਹੇ ਆ। ਬੜੀ ਉਹਨਾਂ ਦੀ ਮਾਨਤਾ ਸੀ, ਹਰ ਬੰਦਾ ਉਹਨਾਂ ਦੀ ਇੱਜ਼ਤ ਕਰਦਾ ਸੀ। Father in law, he was a very known person and ਬੜਾ ਉਹਨਾਂ ਦੀ ਇੱਜ਼ਤ ਸੀ ਇੱਥੇ ਇਲਾਕੇ 'ਚ।